ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਹੁਣ ਆਹ ਜਿਹੜੀ ਵਾਸੀ ਤੂੰ ਸੱਚ ਭੁੱਲ ਗਿਆ, ਕੁਝ ਭਰਾਵਾਂ ਨੂੰ ਬਾਹਲੀ ਆ ਚਾਹਣਾ, ਉਹ ਜ਼ਿਆਦਾ ਹੀ ਉਹ ਬਣਦੇ ਆ ਵੀ ਫਣੀ, ਅਸੀਂ ਉਹ ਕੀ ਕਹਿੰਦੇ ਹੁੰਦੇ ਆ, ਨਸ਼ੇੜੀ ਹਨਾ, ਨਸ਼ੇ। ਮੈਂ ਕੁਝ ਭਰਾਵਾਂ ਦੀ ਮੇਰੀ ਵਾਸੀ ਤੋਂ ਬਾਹਲੇ ਨਸ਼ੇ ਟੁੱਟਦੇ ਆ, ਵਾਸੀ ਨਾ ਲਿਆ ਕਰ ਬਈ ਯਾਰ, ਕਰ ਦਿੱਤਾ ਐਵੇਂ ਭੈਣ ਦੇ ਲੱਗਦੇ ਤੋਲਾ ਤੋਲਾ ਖਾਈ ਬੈਠੇ ਹੁੰਦੇ ਹਨਾ। ਤੁਹਾਨੂੰ ਜਾਣਦਾ ਹੀ ਚੰਗੀ ਤਰ੍ਹਾਂ ਹੀ ਵਾਸੀਆਂ ਵਾਲਿਓ, ਠੀਕ ਹੈ ਕਿ ਨਹੀਂ? ਤੇ ਵਾਸੀ ਲੈਤੀ ਜਾਂਦੀ ਹੁਣ, ਬਸ ਸੁੱਤਾ ਉੱਠ ਕੇ ਵਾਸੀ ਲਊ ਬੰਦਾ, ਹੋਰ ਕੀ ਲਊਗਾ ਭੈਣ ਚੋ ਹਨਾ। ਚਲੋ ਕੋਈ ਗੱਲ ਨਹੀਂ ਯਾਰ, ਛੱਡੀਏ ਕਬੂਤਰ ਵਾਰੀਆਂ ਵਾਲੇ ਬਈ, ਜਿਨ੍ਹਾਂ ਦੀਆਂ ਵਾਰੀਆਂ ਬੰਦੀਆਂ ਗੇੜੇ ਗੇੜੇ। ਆ ਇੱਕ ਕਬੂਤਰੀ ਦੇ ਗੇੜੇ ਵੀ ਬਣਾਉਣੇ ਸੀਗੇ ਅੱਜ, ਵੇਹਣੇ ਫਿਰ ਜਾਂ ਤਾਂ ਅੱਜ ਗੇੜੇ ਬਣਾ ਹੀ ਦਿੰਨੇ ਆ ਤੇ ਨਹੀਂ ਫਿਰ ਕੱਲ ਨੂੰ ਬਣਾ ਦਿਆਂਗੇ ਇੱਕ ਹੋਰ ਦੇ। ਸਾਂਭਣ ਵਾਲੇ ਸਾਂਭਣੀ ਵੀ ਹੈ, ਕਾਂ ਬਹੁਤ ਹੈ। ਹਾਂਜੀ, ਦੋ ਕਬੂਤਰਾਂ ਨੂੰ ਤਾਂ ਪਾਣੀ ਦੇ ਤਾ ਜੀ, ਠੀਕ ਹੈ। ਇੱਕ ਦੀ ਤੀਜੀ ਵਾਰੀ ਹੈ ਤੇ ਇੱਕ ਕਬੂਤਰ ਦੀ ਹੈ ਪਹਿਲੀ ਵਾਰੀ, ਠੀਕ ਹੈ। ਪਹਿਲੀ ਵਾਰੀ ਹੈ ਕਬੂਤਰ ਦੀ ਜਿਹੜੀ ਦੀ ਉਦੋਂ ਇਹ ਤੋਂ ਪਹਿਲਾਂ ਹੋਈਆਂ ਸੁੱਕੀਆਂ ਚਾਰ ਵਾਰੀਆਂ, ਸਿਰਫ ਗਿਣਵਾਂ ਚਾਰ, ਪੰਜਵੀਂ ਪਾਣੀ ਤੇ ਕਰਤੀ ਉਹਦੀ, ਮੈਂ ਕੁਝ ਨਹੀਂ ਹੁੰਦਾ ਹਨਾ। ਤੇ ਦੋ ਵਾਰੀਆਂ ਹੋਰ ਉੱਡਣੀਆਂ, ਸੱਤ ਵਾਰੀਆਂ ਉੱਡੂ ਕਬੂਤਰ ਆਪਣਾ ਉਹ, ਤੇ ਸੱਤ ਵਾਰੀਆਂ ਉੱਡ ਕੇ ਤੇ ਅੱਠਵੀਂ ਵਾਰੀ ਬਾਜੀ ਤੇ ਹੋ ਗਈ ਸਿੱਧੀ ਉਹਦੀ, ਠੀਕ ਹੈ। ਤੇ ਚਲੋ ਕੋਈ ਗੱਲ ਨਹੀਂ, ਇੱਕ ਕਬੂਤਰ ਦਾ ਡਾਊਟ ਆ ਯਾਰ, ਮਤਲਬ ਡਾਊਟ ਨਹੀਂ, ਉਹਨੂੰ ਸੋਚੀ ਜਾਂਦੇ ਵੀ ਉਹਦੇ ਗੇੜੇ ਅੱਜ ਪਾ ਕੇ ਕੱਲ ਨੂੰ। ਇੱਕ ਬਾਜੀ ਤੀਹ ਦੀ, ਇੱਕ ਵਜੇ ਇਕੱਤੀ ਦੀ। ਜਿਹੜੀ ਤੀਹ ਦੀ ਆ ਉਹ ਹੈਗੀ ਥੋੜੀ ਸਾਡੇ ਪਿੰਡ ਤੋਂ ਦੂਰ, ਨਹੀਂ ਨਹੀਂ ਰਹਿੰਦੇ ਰਹਿੰਦੇ, ਤੇ ਜਿਹੜੀ ਇਕੱਤੀ ਦੀ ਹੈ ਉਹ ਹੈਗੀ ਸਾਡੇ ਪਿੰਡ ਦੇ ਨੇੜੇ ਹੀ ਥੋੜਾ ਜਿਹਾ। ਸ਼ਾਇਦ ਵੀ ਪਾਉਣਾ ਭੁੱਲ ਗਿਆ ਨਾ ਓਏ, ਕਿੱਥੇ ਆਪਣਾ ਧਿਆਨ ਹਨਾ, ਕਿੱਧਰ ਜਾ ਰਹੀ ਆਪਣੀ ਗੇਮ? ਚਲ ਕੋਈ ਨਹੀਂ, ਰੱਬ ਰੱਖਾ, ਦੇਖੀ ਜਾਊ।
ਹਾਂਜੀ ਮੇਰੇ ਵੀਰੋ, ਤੇ ਡੋਲੀਆਂ ਤਾਂ ਚਿੰਤੀਆਂ ਜੀ ਇਧਰ, ਠੀਕ ਆ, ਪਿੰਜਰੇ ਤਾਂ ਕਹਿਣ ਦਾ ਭਾਵ ਆ ਇੱਧਰ ਲਾਤੇ, ਆ ਇੱਧਰ ਲਾਤੇ, ਇੱਕ ਆ ਟਾਂਗੀ ਲਿਆਂਦੀ ਆ ਵੀਰੇ, ਠੀਕ ਹੈ ਕਿ ਨਹੀਂ? ਤੇ ਇੱਕ ਲਿਆਂਦਾ ਵੀਰੇ ਆਹ ਪਿੰਜਰਾ ਟਾਈਮ ਪਾਸ ਜਿਹਾ ਵਾਲਾ, ਚਲੋ ਨਾਰਮਲ ਜਿਹਾ ਕਿ ਲੋੜ ਲੜ ਪੈ ਜਾਂਦੀ ਹੈ ਨਾ ਕਿਤੇ, ਤੇ ਇੱਕ ਆਪਣੇ ਕੋਲੇ ਆਪਸ਼ਨ ਤਾਂ ਹੋਊਗੀ ਵੀ ਆਪਾਂ ਇਹਨੂੰ ਲਿਜਾ ਸਕਦੇ ਆ ਪਿੰਜਰੇ ਨੂੰ। ਤੇ ਇੱਕ ਸੱਚ ਰਾਇ ਹੋਰ ਬਣ ਗਈ ਯਾਰ ਮੇਰੀ ਤਾਂ ਐਂ ਆ ਹੁਣ ਜਿਹੜੀ ਆਪਾਂ ਇਕੱਤੀ ਨੂੰ ਕਬੂਤਰੀ ਛੱਡਣ ਦੀ ਰਾਇ ਸੀ ਇੱਥੇ ਨੇੜੇ ਪਿੰਡ ਆ ਆਪਣਾ ਮੇਹੜੀ, ਹੂੰ ਉਹਨੂੰ ਆਪਾਂ ਕੋਲਿਆਂ ਵਾਲੀ ਛੱਡ ਲਈਏ, ਕੁਛ ਨਹੀਂ ਹੁੰਦਾ। ਉਹਦੇ ਅੱਜ ਗੀੜੇ ਪਵਾ ਹੀ ਦਿੰਦੇ ਹਾਂ। ਹੋ ਤਾਂ ਗਏ ਘੰਟਾ ਲੇਟ, ਦੂਜੇ ਕਬੂਤਰਾਂ ਨੂੰ ਛੱਡਣ ਨੂੰ ਤਾਂ ਘੰਟਾ ਹੋ ਗਿਆ, ਚਲ ਇਹਨੂੰ ਘੰਟਾ ਲੇਟ ਛੱਡ ਕੇ ਤੇ ਅੱਜ ਗੀੜੇ ਪਵਾ ਲੈਂਦੇ ਆ, ਕੁਛ ਨਹੀਂ ਹੁੰਦਾ। ਹੂੰ ਤੇ ਛੱਡ ਲਾਂਗੇ ਬਾਜੀ ਫਿਰ ਇਹਨੂੰ ਆਪਾਂ ਹਨਾ, ਯਾਰ ਦੇ ਕੇ ਪਾਣੀ ਮਾਰ ਦਿੰਦੇ ਉਹਲਾ, ਫਿਰ ਦੇਖੀ ਜਾਊਗੀ ਯਾਰ। ਚਲੋ ਛੱਡੋ ਯਾਰ, ਕੋਈ ਗੱਲ ਨੀ। ਮੈਂ ਕਹਿਣਾ ਯਾਰ ਇਹਨੂੰ ਆਪਾਂ ਇਕੱਤੀ ਨੂੰ ਹੀ ਛੱਡ ਲਾਂਗੇ ਹਨਾ। ਤਾਂ ਯਾਰ ਮਨ ਸਾਲਾ ਨਾ ਤੁਹਾਨੂੰ ਦੱਸਾਂ ਇਹ ਚੱਕਰ ਕੀ ਸੀ ਨਾ, ਮੈਂ ਵਾਰੀਆਂ ਤੋਂ ਡਰਦਾ, ਮੈਨੂੰ ਆਇਆ ਵੀ ਹੁਣ ਜਿੱਦਣ ਬਾਜੀ ਹੋਇਆ ਕਰੂ ਉਦਣ ਕਬੂਤਰਾਂ ਦੇ ਘਰੇ ਵਾਰੀ ਹੋਇਆ ਕਰੂਗੀ, ਉਹ ਚੱਕਰ ਕਰਕੇ ਮੈਂ ਮੇਰੀ ਰਾਏ ਸੀ ਵੀ ਆਪਾਂ ਇਹਨੂੰ ਛੱਡ ਲਈਏ ਹਨਾ, ਵੀ ਫਿਰ ਚਲ ਦੇਖਦੇ ਹਾਂ, ਕੋਈ ਗੱਲ ਨਹੀਂ ਯਾਰ, ਇਕੱਤੀ ਨੂੰ ਹੀ ਛੱਡਾਂਗੇ ਯਾਰ, ਕੱਲ੍ਹ ਨੂੰ ਹੀ ਗੇੜੇ ਪਾਵਾਂਗੇ ਇਹਦੇ, ਬੈਠੀ ਰਹਿਣ ਦੇ, ਕੁਛ ਨਹੀਂ ਹੁੰਦਾ, ਘਰੇ ਰਹਿ ਪਿਆ ਕਰੂੰਗਾ ਮੈਂ, ਬਾਜੀ ਦੇ ਬੰਦੇ ਭੇਜ ਦਿਆ ਕਰੋ ਆਪਣੇ, ਕਿੱਡੀ ਗੱਲ ਹੈ। ਹਾਂਜੀ, ਇੱਧਰ ਸਾਡੀ ਪੱਦੂ ਮਛਲੀ ਫਿਰਦੀ ਹੈ। ਕੀ ਹੋ ਗਿਆ? ਸਮਝ ਨਹੀਂ। ਕੁਲਫੀ ਯਾਰ ਲੈਣੀ ਹੈ? ਪੱਕੀ ਗੱਲ ਹੈ? ਘਰ ਦੇ ਤਾਂ ਨਹੀਂ ਲੜਦੇ? ਫਿਰ ਤਾਂ ਦਵਾ ਦੇਣਾ, ਦੇਖ ਲਾ। ਚੱਲ ਫਿਰ ਅੱਜ ਦਵਾ ਦਿੰਨੇ ਆ। ਇੱਕ ਲੈਣੀ ਹੈ? ਹੈ ਓਏ, ਖਾਣੀ ਹੈ? ਆਇਆ ਫਿਰ ਤਾਂ ਅੱਗੇ ਲੈ ਬਈ ਇੱਕ ਕੁਲਫੀ ਦੇ ਸਾਡੇ ਜਵਾਕ ਨੂੰ ਯਾਰ।
ਹਾਂਜੀ, ਤੇ ਸਾਰੇ ਕਬੂਤਰਾਂ ਨੂੰ ਬਦਾਮ ਵਗੈਰਾ ਪਾ ਦੇ ਬਈ, ਠੀਕ ਹੈ। ਜਿੰਨੇ ਬੰਦੀ ਵਾਲੇ ਸੀਗੇ ਜਿਹੜੇ ਕੱਲ ਨੂੰ ਉਡਾਉਣੇ ਆ, ਤੇ ਸਾਂਭ ਵਾਲੀ ਕਬੂਤਰੀ ਨੂੰ ਤੜਕੇ ਟਾਈਮ ਨਹੀਂ ਧਰਤੇ ਸੀ, ਤੇ ਉਦੋਂ ਬਾਅਦ ਉਹਨਾਂ ਨੂੰ ਟਾਈਮ ਦੇ ਦਾਣੇ ਪਾ ਲਈਏ। ਆਇਓ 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 ਪੁੱਤ। ਵੈਸੇ ਹੋ ਤਾਂ ਗਏ ਅੱਧਾ ਘੰਟਾ ਲੇਟ, ਚਲ ਅੱਧੇ ਘੰਟੇ ਲੱਗੀ ਫਰਕ ਪੈਂਦਾ, ਸੁੱਖ ਨਾਲ ਕਬੂਤਰ ਵਿਹਲੇ ਹੋ ਹੀ ਜਾਂਦੇ ਆ। ਆਇਓ ਆਇਓ, ਕਿਵੇਂ ਬਈ? ਆਇਓ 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 ਪੁੱਤ। ਇੱਕ ਆ ਭਰਾ ਆਇਆ ਹੋਇਆ ਆਪਣਾ, ਹੋਰ ਕੀ ਹਾਲ ਹੈ ਮਿੱਤਰ? ਪਹਿਲਾਂ ਵੀ ਇੱਕ ਵਾਰੀ ਦੋ ਵਾਰੀ ਆਇਆ ਮੈਨੂੰ ਨਾ ਬਾਈ ਤੂੰ। ਯਾਰ ਤਾਂ ਪਿੰਡ ਦਾ ਨਾਂ ਭੁੱਲਿਆ ਤੇਰੇ ਦਾ ਮੈਂ, ਹੈ ਤਾਂ ਮਾਨਸਾ ਚ ਨਾ, ਕੋਟ ਧਰਮੋ। ਹਾਂ, ਤੇ ਇਹ ਭਰਾ ਵੀ ਆਇਆ ਹੋਇਆ। ਤੇ ਬਾਕੀ ਅੱਜ ਟਾਈਮ ਥੋੜਾ ਨਾ ਅੱਧਾ ਘੰਟਾ ਘੰਟਾ ਲੇਟ ਤਾਂ ਹੋ ਗਿਆ, ਮੈਂ ਇਕੱਲਾ ਸੀਗਾ, ਇਕੱਲੇ ਨੂੰ ਫਿਰ ਵੱਧ ਟਾਈਮ ਲੱਗ ਗਿਆ ਮੈਨੂੰ। ਬਾਈ ਕੋਈ ਚੱਕਰ ਨਹੀਂ, ਬਸ ਓਕੇ ਹੈ। ਹਾਂਜੀ, ਚੋਬਰ ਵੀ ਆ ਗਿਆ ਜੀ ਰੰਗ ਲੈ ਕੇ, ਕਹਿੰਦੇ ਗੋਸ਼ੇ ਹੈ ਸਰੋਂ ਹੀ ਦਾ ਨਾ ਓਏ।
ਤੇਲ ਜਿਹਾ ਪਤਾ ਨਹੀਂ ਕੀ ਪਾਈ ਵਿੱਚ ਬੋਲ ਰਿਹਾ।
ਚੱਲ ਕੋਈ ਨਾ, ਹਰਾ ਰੰਗ ਹੈ।
ਇਹਦਾ ਤਾਂ ਹੋਰ ਹੀ ਬਣੇ ਬਟਲ
ਆ ਕੀ ਹੈ? ਮੈਨੂੰ ਹਰਾ ਲੱਗਦਾ ਯਾਰ।
ਹਰਾ ਤਾਂ ਆਹੀ ਹੈ।
ਹੈ ਆ ਗੁਲਾਬੀ ਲੱਗਦਾ ਮੈਨੂੰ, ਉੱਤੇ ਲਿਖਿਆ ਗੁਲਾਬੀ, ਹਰਾ ਲਿਖਿਆ ਪਿਆ ਇਹਦੇ। ਚੱਲ ਕੋਈ ਗੱਲ ਨਹੀਂ, ਰੰਗ ਮਿਲ ਗਿਆ ਆਪਾਂ ਨੂੰ ਵਧੀਆ, ਮੰਡੀ ਜਾਣ ਦੀ ਲੋੜ ਨਹੀਂ ਪੈਣੀ ਹੈ।
ਉਹ ਨਹੀਂ ਨਹੀਂ, ਆ ਹਰਾ ਹੀ ਹੈ, ਹਰਾ ਹੀ ਆ।
ਪਾ ਕੇ ਵੇਖ ਲਾਂਗੇ। ਹਾਂਜੀ, ਤੇ ਚੱਲਿਆ ਸਾਰੇ ਦੇਵੀ ਦੇਵਤੇ ਤੇ ਬਾਬੇ ਪ੍ਰਸੰਨ ਕਰਨ। ਮੈਂ ਕਿੱਥੇ ਬੈਠਾ ਯਾਰ? ਇੱਥੇ ਮੈਂ, ਹਾਂ ਹੁਣ ਸੈੱਟ ਆ। ਉਹ ਤੈਨੂੰ ਫਿਰ ਲੈ ਕੇ ਜਾਵਾਂਗੇ ਜਦੋਂ ਕਾਰ ਆ ਗਈ, ਜਦੋਂ ਜੱਸੂ ਨੇ ਗੱਡੀ ਦੇ ਦਿੱਤੀ ਉਦੋਂ ਲੈ ਕੇ ਜਾਵਾਂਗੇ ਤੈਨੂੰ ਅਸੀਂ, ਠੀਕ ਹੈ ਕਿ ਨਹੀਂ? ਹਾਂ, ਉਧਰ ਵਿੱਚ ਵਾ ਕੇ ਲੈ ਜਾਇਆ ਕਰਾਂਗੇ ਉਹਨੂੰ। ਤੇ ਚੱਲਦੇ ਆਂ ਬਈ ਗੁਰੂ ਘਰ, ਬਾਬਾ ਮਨੀ ਰਾਮ ਜੀ ਸਮਾਧ ਤੇ, ਦਾਦਾ ਹਰੀ ਸਿੰਘ ਜੀ ਸਮਾਧ ਤੇ, ਸਾਰੇ ਭਾਈ ਜਾ ਕੇ ਆਉਣੇ ਆ। ਜਿੰਨੀ ਕੱਲ ਸਾਡੇ ਨਾਲ ਮਾੜੀ ਹੋਈ ਨਾ, ਸਾਨੂੰ ਇਹ ਵੀ ਫੇਰ ਨਾ ਹੋਵੇ, ਠੀਕ ਹੈ ਕਿ ਨਹੀਂ? ਪ੍ਰਸ਼ਾਦ ਵੀ ਲੱਗੇ ਫੜ ਕਰਾਂ ਦੁਕਾਨ ਤੋਂ। ਜੈ ਬਾਬਾ ਮਣੀ ਰਾਮ ਜੀ। ਟੇਕਦੇ ਵੀ ਸਾਰੇ ਮੱਥਾ ਸੱਚੇ ਮਨ ਨਾਲ। ਹਾਂਜੀ, ਬੇਈਮਾਨੀ ਵਾਲਾ ਟੇਕ ਕੇ ਜੀ ਕੋਈ, ਠੀਕ ਹੈ ਕਿ ਨਹੀਂ? ਚਲੋ ਯਾਰ ਹਨਾ, ਠੀਕ ਹੈ ਜੀ, ਕਰਾਂ ਮੱਥਾ ਬਾਬੇ ਤੇ। ਜੈ ਬਾਬਾ ਮਨੀ ਰਾਮ, ਕਰ ਕਿਰਪਾ, ਭੁੱਲ ਚੁੱਕ ਮਾਫ ਕਰ। ਹਾਂਜੀ, ਗੁਰੂ ਘਰ ਵੀ ਮੱਥਾ ਟੇਕ ਲਿਆ ਜੀ, ਬਾਹਰੋਂ ਟੇਕ ਲਿਆ, ਠੀਕ ਹੈ ਕਿ ਨਹੀਂ? ਚਲੋ ਚੱਲਦੇ ਹਾਂ। ਹਾਂਜੀ, ਆ ਗਏ ਇੱਧਰਲੇ ਘਰੇ, ਲਿਓ ਵਾਸਤੇ ਰੋਟੀ ਤੇ ਲੱਸੀ ਲੈ ਜਾਂਦੀ, ਠੀਕ ਹੈ। ਦੋ ਕਬੂਤਰ ਛੱਡੇ ਸੀ ਬਈ, ਇੱਕ ਦਾ ਸੀ ਪਹਿਲਾ ਪਾਣੀ ਤੇ ਇੱਕ ਸਾਡਾ ਵੱਡਾ ਸ਼ਾਹ ਕਾ ਸੁੱਤਾ ਪਿਆ, ਉੱਠ ਖੜ ਓਏ ਇੱਧਰ ਦਾ। ਤੇ ਇੱਕ ਦਾ ਸੀਗਾ ਪਹਿਲਾ ਪਾਣੀ, ਇਹ ਬੈਠ ਗਿਆ, ਸਾਨੂੰ ਤਾਂ ਐਂ ਡਰ ਸੀ ਕਿਤੇ ਸੁੱਜ ਨਾ ਜਾਵੇ ਹਨਾ। ਇਹਦੀਆਂ ਤਿੰਨ ਵਾਰੀਆਂ ਸੁੱਕੇ ਦੀਆਂ ਹੋਈਆਂ, ਚੌਥੀ ਵਾਰੀ ਪਾਣੀ ਛਕਾਤਾ, ਪਤਾ ਹੀ ਨਹੀਂ ਕੀ ਦਿਮਾਗ 'ਚ ਆਈ ਮੇਰੇ, ਮਾਂ ਚਕਾ ਇਹਨੂੰ, ਇਹ ਕੁਛ ਨਹੀਂ ਹੁੰਦਾ, ਤਿੰਨ ਨੂੰ ਛੱਡਾਂਗੇ। ਇਹ ਬਹਿ ਗਿਆ ਸੀ ਬਾਰਾਂ ਕੁ ਵਜੇ ਤੋਂ ਪਹਿਲਾਂ ਹੀ ਬਹਿ ਗਿਆ ਸੀਗਾ। ਇੱਕ ਕਬੂਤਰ ਦੀ ਤੀਜੀ ਵਾਰੀ ਹੈ, ਉਹ ਉੱਡਿਆ ਫਿਰਦਾ, ਬਸ ਦੋ ਹੀ ਛੱਡੇ ਸੀ, ਉਹ ਆ ਫਿਰਦਾ ਮੈਨੂੰ ਲੱਗਦਾ ਆਹੀ ਹੈ ਨਾ ਹਰੀਆਂ ਕਾਂਤਰ ਵਾਲਾ, ਹਾਂ ਉਹ ਆ ਜਾਂਦਾ। ਉਹ ਕਿਉਂ ਰੰਗ ਰੁੰਗ ਲਾਉਣੇ ਆ ਕਬੂਤਰਾਂ ਦੇ, ਇਹਨੂੰ ਪਾਣੀ ਪੂਣੀ ਖਿਚਾਉਣੇ ਆ, ਚਾਦਰਾਂ ਚੂਦਰਾਂ ਕਰਦੇ ਆ, ਬੈੱਡਾਂ ਦਾ ਸੈੱਟ ਵੈੱਟ ਸਾਰਾ ਕੁਝ, ਗੀਤ ਗੂਤ ਲਾਉਣੇ ਆ। ਤੇ ਟਾਈਮ ਲੈਪਸ ਦੀ ਮਦਦ ਨਾਲ ਦੇਖੋ, ਹੁਣ ਵੀਡੀਓ ਨਹੀਂ ਲਾਉਂਦੇ ਹਨਾ, ਕਿਉਂਕਿ ਗੀਤ ਚੱਲਦੇ ਹੁੰਦੇ ਆ, ਸਾਰਾ ਦਿਨ ਆਨਲਾਈਨ ਚੱਲਦਾ ਗੀਤ, ਤੁਹਾਨੂੰ ਪਤਾ ਆਪਣੇ, ਮੁੜ ਕੇ ਵਿੱਚ ਕਾਪੀਰਾਈਟ ਆ ਜਾਂਦਾ ਯਾਰ, ਤਾਂ ਕਰਕੇ ਟਾਈਮ ਲੈਪਸ ਲਾ ਦਿੰਦੇ ਹੁੰਦੇ ਆ। ਟਾਈਮ ਬਹੁਤ ਘੱਟ ਆਪਣੇ ਕੋਲੇ, ਕੰਮ ਨਿਬੇੜ ਗਏ ਸਾਰੇ। ਆਇਆ ਲਿਓ ਬੇਟਾ, ਆਇਆ ਆਇਆ ਆਇਆ। ਬਦਾਮ ਵੀ ਲਿਆਉਣੇ ਆ, ਚੱਲ ਬਦਾਮ ਐ ਕਰ ਲਾਂਗੇ ਬਾਈ। ਗੋਰੇ ਕੋਲੇ ਵੀ ਜਾ ਕੇ ਆਉਣਾ, ਸਮਾਨਾ ਮੁੱਕਿਆ ਪਿਆ ਆਲੂ ਉਲੂ ਬੁਖਾਰੇ ਤੇ ਪਾਣੀ ਪੂਣੀ ਜਿਹੜਾ ਹਨਾ, ਕਿਉਂ ਕਬੂਤਰ ਬਾਹਲੇ ਬਹੁਤ ਸਾਂਭਦੇ ਪਏ ਯਾਰ ਕਰਸੀ ਨਾਲ। ਪਰ ਕਹਿ ਇੱਥੇ ਕਿਲੋ ਦੁਕਾਨ ਤੋਂ ਫੜ ਲਵਾਂਗੇ ਆਪਣੇ ਤੇ ਦੋ ਤਿੰਨ ਕਿਲੋ ਉੱਥੋਂ ਲੈਵਾਂਗੇ ਇੱਦਣ ਗਏ ਆਪਾਂ। ਆ ਨਾਲੇ ਆਲੂ ਬੁਖਾਰੇ ਆਪਾਂ ਨੂੰ ਜਾਣਾ ਹੀ ਪਊਗਾ, ਇੱਕ ਆਲੂ ਬੁਖਾਰਾ ਰਹਿ ਗਿਆ ਸਿਰਫ ਇੱਕ ਕਬੂਤਰ ਜੋਗਾ, ਤੇ ਜਾਣਾ ਪਊਗਾ ਫਿਰ ਫੜ ਕੇ ਲਿਆਉਣਾ ਪਊ ਸਮਾਨ ਆਪਾਂ ਨੂੰ। ਹਾਂਜੀ, ਫਿਊਲ ਵੀ ਪਵਾ ਲਿਆ ਜੀ ਬਾਦਲੋਂ। ਡੇਢ ਲੱਖ ਦਾ ਕਿ ਡੇਢ ਸੌ ਲੱਖ ਦਾ?
ਡੇਢ ਸੌ ਲੱਖ।
ਚਲੋ ਹੁਣ ਲੈਨੇ ਆ ਬਦਾਮ ਪਿੰਡ ਚੱਲ ਕੇ। ਹਾਂਜੀ, ਅ ਬਦਾਮ ਵੀ ਲਿਆਂਦੇ ਤੇ ਤਰਪੌਲ ਵੀ ਲਿਆਂਦਾ। ਲਿਆ ਮਿੱਤਰਾ, ਪੈਟਰੋਲ ਤਾਂ ਰੱਖ ਦੇ ਇੱਥੇ, ਬਦਾਮ ਲੈਣਾ ਮੈਂ ਗਾਹਾਂ, ਠੀਕ ਹੈ?
ਪੈਟਰੋਲ ਪਾ ਹੀ ਦਿੰਦਾ।
ਤੇ ਪਾ ਦੇਗਾ, ਚੱਲ ਬਾਹਲੀ ਹੋਣੀ ਗੱਲ ਆ ਪੈਟਰੋਲ। ਤੇ ਤੂੰ ਐਂ ਕਰੀਂ, ਜਾ ਕੇ ਘਰੇ ਛੇਤੀ ਆ ਜੀ ਮਾੜਾ ਜਾ, ਜਿਹੜੇ ਦੋ ਕਬੂਤਰ ਰਹਿੰਦੇ ਨਾਲ ਤਾਂ ਉਹਦੇ ਰੰਗ ਹੋਰ ਲਾ ਦਾਂਗੇ ਆਪਾਂ, ਤੇ ਜਿਹੜੇ ਦੂਜਿਆਂ ਦੇ ਰੰਗ ਲਾਏ ਤੇ ਉਹ ਵੀ ਵੀਡੀਓ 'ਚ ਵਿਖਾ ਦਾਂਗੇ ਆਪਾਂ। ਤੇ ਮੈਂ ਜਿਹੜੇ ਦੋ ਉੱਡ ਕੇ ਉਹਨਾਂ ਨੂੰ ਬਦਾਮ ਬਦੂਮ ਪਾ ਦਿਆਂ ਕਬੂਤਰਾਂ ਨੂੰ, ਠੀਕ ਹੈ? ਐਡਾ ਹੀ ਕੱਬ ਹੈ। ਹਾਂਜੀ, ਤੇ ਇਹ ਦੋਵੇਂ ਕਬੂਤਰਾਂ ਨੂੰ ਵੀ ਬਦਾਮ ਰੱਖ ਦਈਏ ਬਈ, ਪਾਣੀ ਪੂਣੀ ਖਿੱਚ ਗਏ ਹਨਾ। ਇੱਕ ਹੱਥ ਨਾ ਮੈਡੀਸਨ ਲੱਗੀ ਸੀ, ਮੈਂ ਭੁੱਲ ਗਿਆ, ਫਿਰ ਵੀ ਬਹੁਤ ਉੱਡਿਆ ਏ, ਤਾਂ ਹੀ ਕਬੂਤਰ ਮਾੜੇ ਜਿਹੇ ਅਚਾ ਜੀ ਮੰਨਦੇ ਸੀ ਬੈਠਣ ਲੱਗੇ ਅੱਜ। ਮੈਂ ਭੁੱਲ ਗਿਆ, ਮੇਰੇ ਬਾਅਦ ਚ ਯਾਦ ਆਇਆ ਮੈਂ ਵੀ ਕੱਲ੍ਹ ਪਰਸੋਂ ਦੀ ਮਤਲਬ ਦਵਾਈ ਲੱਗੀ ਆ ਹਨਾ। ਚਲੋ ਫਿਰ ਵੀ ਪਵਾਂ ਦੀ ਸਪੈਸ਼ਲੀ ਕਬੂਤਰਾਂ ਵਾਸਤੇ ਬਣੀ ਆ ਉਹ ਦਵਾਈ ਤੇ, ਪਰ ਯਾਰ ਅਕਸਰ ਅਸਰ ਤਾਂ ਕਰਦੀ ਹੈ ਜਿਹੜੀ ਚੀਜ਼ ਹਨਾ।
ਕਿ ਨਹੀਂ, ਤਾਂ ਕਰਕੇ। ਖਾ ਲਓ ਪੁੱਤ ਓਏ। ਉਹ ਕਿਆ ਵੀ ਚੈੱਕ ਕਰ ਹੀ ਲਵਾਂ ਇੱਕ ਵਾਰੀ। ਆ ਜਾਓ ਜੀ, ਰੰਗ ਦਿਖਾ ਦਈਏ ਕੀ ਕੀ ਲਾਇਆ ਕਬੂਤਰਾਂ ਦੇ ਆਪਾਂ, ਠੀਕ ਹੈ। ਇੱਕ ਹੁਣ ਮੈਂ ਕਬੂਤਰ ਫੜਦਾ, ਉਹਨੇ ਚੋਬਰ ਆਉਂਦਾ ਨਾਲੇ। ਇੱਕ ਤਾਂ ਇਹ ਹੋ ਗਈ ਹਰੀ ਟੌਰੀ, ਸੱਜਾ ਹਰਾ ਟੂਸਾ।
ਕਾਲਾ ਹੀ ਲੱਗਦਾ ਜਮਾਂ ਨਾ।
ਹਾਂ, ਇਹ ਛੋਟਾ ਵੀ ਲੱਗਦਾ ਨਾ ਟੂਸਾ, ਨਿੱਕਾ ਜਿਹਾ ਕਦੋਂ ਲੱਗਦਾ ਯਾਰ, ਉਹ ਤਾਂ ਬੜਾ ਵੱਡਾ, ਕਬੂਤਰੀ ਵਾਲਾ ਵੱਡਾ ਹੈ।
ਕਬੂਤਰ ਵੱਡਾ, ਟੂਸਾ ਬਹੁਤ ਵੱਡਾ।
ਚੱਲ ਕੋਈ ਨਾ, ਹਰੀ ਟੌਰੀ ਹਰਾ ਟੂਸਾ। ਇੱਕ ਮਿੰਟ ਜੀ, ਕਿਉਂ ਕਰੋ ਜਮਾ ਹੁਣੇ ਲਾਇਆ। ਆ ਜਾਈ ਸੱਜੀ ਹਰੀ ਬਗਲ, ਠੀਕ ਹੈ, ਕਾਲਾ ਚੀਨਾ। ਇੱਕ ਇਹ ਜੀ, ਇਹਦਾ ਰੰਗ ਰੀਨਿਊ ਕੀਤਾ ਥੋੜਾ ਜਿਹਾ ਤੇ ਵਧਾਇਆ। ਇਹਦਾ ਪਹਿਲਾਂ ਇੱਕ ਟੂਸਾ ਸੀਗਾ ਹਰਾ, ਦੋਵੇਂ ਟੂਸੇ ਹਰੇ ਕਰਤੇ। ਸੱਜਾ ਓਕੇ ਵੀ ਰਿਪੋਰਟ ਚੱਲੇ ਗਈ ਕਬੂਤਰਾਂ ਕਰਨੀ ਹੁਣ।
ਆਇਆ।
ਇਹ ਆ ਗਈ ਜੀ ਜਿਹੜੀ ਕੱਲ ਘਰੇ ਆਈ ਵਾਪਸ, ਗੁਲਾਬੀ ਟੌਰੀ ਤੇ ਸੱਜਾ ਹਰਾ ਟੂਸਾ। ਓਕੇ, ਤੇ ਇੱਕ ਇਹ ਕਬੂਤਰੀ ਦੀ ਕੀਤਾ ਜੀ, ਠੀਕ ਹੈ, ਦੋਵੇਂ ਗੁਲਾਬੀ ਬਗਲਾਂ ਗੋਲ, ਸੱਜੀ ਵੀ ਤੇ ਖੱਬੀ ਵੀ।
ਹੂੰ।
ਫੜਨ ਲੱਗਾਂ ਬਹੁਤ ਦਿੱਕਤ ਦਿੰਦੀਆਂ ਬਈ, ਠੀਕ ਹੈ ਕਿ ਨਹੀਂ, ਤਾਂ ਲੱਪੜ ਉੱਪਰ ਵੱਜ ਜਾਂਦਾ ਮਾੜਾ ਮੋਟਾ ਇਹਨਾਂ ਦੇ। ਇੱਕ ਆਹ ਰੰਗ ਕੀਤਾ ਜੀ ਨਵਾਂ ਜਿਹਾ, ਹਰੀ ਝਾਲਰ ਗੁਲਾਬੀ ਕਾਸ ਗੋਸ਼ ਵਾਲੀ ਕਬੂਤਰੀ, ਠੀਕ ਹੈ।
ਕੱਲੀ ਕੱਛ ਵਾਲੀ।
ਹਾਂਜੀ, ਇਹ ਕਬੂਤਰੀ ਦੀ ਕੀਤੀ ਹੈ ਕੱਲੀ ਖੱਬੀ ਗੁਲਾਬੀ ਕੱਚ, ਸਹੀ ਹੈ, ਓਕੇ ਹੋ ਗਈ ਵੀ ਹੈ ਨਾ।
ਟੈਂ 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 ਟੈਂ।
ਹਾਂਜੀ, ਟਨ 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 ਟਨ।
ਮੇਨ ਕਬੂਤਰੀ। ਮੇਨ।
ਹਾਂਜੀ, ਜਿਹੜੀ ਹਰੀ ਟੌਰੀ ਵਾਲੀ ਪਿਛਲੇ ਸਾਲ ਤਿੰਨ ਬਾਈ ਛੱਡੀ ਸੀਗੀ ਉਹਦੀ ਭੈਣ, ਠੀਕ ਹੈ, ਇਹਦੀ ਕੀਤੀ ਹੈ ਕੱਲੀ ਹਰੀ ਟੌਰੀ, ਸਾਵੀਂ ਉਹੀ ਚੀਜ਼ ਹੈ ਜੀ। ਬਸ ਬਈ ਆਹੀ ਕਬੂਤਰ ਰੰਗ ਲਾਇਆ। ਹਾਂਜੀ, ਪਹਿਲਾਂ ਤਾਂ ਰੱਖੀਏ ਦਾਣੇ ਆਪਾਂ ਬੈਠਕ ਵਾਲੇ ਕਬੂਤਰਾਂ ਨੂੰ, ਠੀਕ ਆ ਬਾਬਿਓ। ਇਹ ਰਹਿ ਗਏ ਸੀਗੇ ਯਾਰ ਜਦੋਂ ਮੈਂ ਉਹ ਦੂਜੇ ਉੱਡਣ ਵਾਲੇ ਖੁੱਡਿਆਂ 'ਚ ਰੱਖਿਆ ਨਾ, ਇਹਨਾਂ ਨੂੰ ਭੁੱਲ ਗਿਆ ਥਾ ਵੀ ਰੱਖਣੇ ਆ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਹੁਣ ਰੱਖ ਦਿੰਦੇ ਆ। ਇਹ ਕਿੱਡਾ ਕਲੇਸ਼ ਸਪੇਅਰ ਵੇਖੋ, ਐ ਭੁੱਖਾ ਮਰਦਾ ਮੁਰੇ ਆਉਂਦਾ, ਡਾੜ ਪਾਉਂਦਾ ਇਹ ਵੀ। ਹਾਂਜੀ, ਤੇ ਇੱਧਰ ਵੱਡੇ ਕਬੂਤਰਾਂ ਨੂੰ ਵੀ ਰੱਖ ਦਈਏ, ਵੱਡੇ ਕਬੂਤਰ ਤੇ ਕਬੂਤਰੀਆਂ ਨੂੰ। ਚੱਲ ਪਿੱਛੇ ਓਏ, ਬਾਹਰ ਆਉਣ ਨੂੰ ਕਰਦਾ। ਲਓ ਜੀ, ਖੁੱਡਾ ਨੰਬਰ ਇੱਕ। ਆਇਓ ਪੁੱਤ ਓਏ, ਆਇਓ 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 ਆਇਓ। ਇੱਕ ਮਿੰਟ ਹਨਾ, ਪਾਣੀ ਵੀ ਚੈੱਕ ਕਰਨਾ, ਲੋਕ ਲਾਉਣ ਨੂੰ ਤਾਂ ਰਹਿ ਨਹੀਂ ਦੇਈਏ ਆਪਾਂ ਕਬੂਤਰਾਂ ਨੂੰ ਵੀ ਰੱਖ। ਨਾ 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 ਖੰਡੋ, ਸਬਰ ਕਰੋ ਥੋੜਾ ਜਿਹਾ। ਇੱਕ ਮਿੰਟ ਪਾਣੀ ਵੇਖ ਹੀ ਲਈਏ ਹਨਾ, ਪਾਣੀ ਤਾਂ ਬਹੁਤ ਪਿਆ ਯਾਰ, ਪਾਣੀ ਤਾਂ ਕੱਲ ਹੱਥ ਨਹੀਂ ਭਰੇ ਸੀਗੇ। ਹਾਂਜੀ ਮੇਰੇ ਵੀਰੋ, ਤੇ ਓਕੇ ਜੀ, ਦਾਣਾ ਪਾਣੀ ਵਗੈਰਾ ਸਭ ਕੁਝ ਪਾਦਾ ਕਬੂਤਰਾਂ ਨੂੰ, ਤੇ ਉਹ ਕਬੂਤਰੀ ਇੱਕ ਸਾਂਭੀ ਜਾਂਦੇ ਹਨਾ। ਸਾਂਭਣਾ ਕੀ ਹੁੰਦਾ ਵਾ, ਕੱਲਾ ਪਾਣੀ ਦੇਣਾ ਹੁੰਦਾ ਉਹਨੂੰ ਟਾਈਮ ਟੂ ਟਾਈਮ। ਇੱਕ ਵਾਰੀ ਪਾਣੀ ਦੇ ਗਿਆ ਮੈਂ, ਮਾੜਾ ਜਿਹਾ ਕਹਣਾ ਕੰਮ ਹਨਾ। ਕਲਪਨਾ ਦਾ ਕੀੜਾ ਲੰਬੀ ਬਾਦਲ ਕਿਸੇ ਪਾਸੇ ਨੂੰ ਵੀ ਜਾ ਸਕਦਾ, ਨਾਲ ਜਾਂਦਾ ਮੈਂ ਚੋਬਰ ਨੂੰ ਛੱਡ ਜੂਗਾ ਘਰੇ। ਬਾਕੀ ਕੱਲ ਵਾਲੀ ਬਾਈ ਦਾ ਹਜੇ ਪੱਕਾ ਪਤਾ ਨਹੀਂ ਵੀ ਕਿਹੜੇ ਪਿੰਡ ਛੱਡਣੇ, ਦੋ ਪਿੰਡਾਂ 'ਚ ਡਾਊਟ ਆ ਸਾਨੂੰ ਅਜੇ।